ਸਰ, ਮੈਂ ਰੋਟੀ ਲੈਣ ਜਾ ਰਿਹਾ ਸੀਗਾ ਜੀ, 11:45 ਵਜੇ ਦਾ ਟਾਈਮ ਸੀਗਾ ਜੀ। ਹਾਂਜੀ, ਤੇ ਸਾਨੂੰ ਬੰਦੇ ਘੇਰ ਕੇ ਕੁੱਟਣ ਲੱਗ ਪਏ ਉੱਥੇ। ਸੱਤ ਜਣੇ ਸੀ ਸਰ, ਇੱਕ ਬੁਲਟ ਤੇ ਸੀਗੇ, ਇੱਕ ਸਪਲੈਂਡਰ ਮੋਟਰਸਾਈਕਲ, ਇੱਕ ਐਕਟਿਵਾ ਸੀਗੀ ਸਰ ਉਹਨਾਂ ਕੋਲ। ਉਹ ਕਹਿੰਦਾ ਮੈਂ ਮੇਰੇ ਤੰਨੂ ਆਊਗਾ ਤੇ ਤੇਰੀ ਮਤਲਬ ਭੰਨ ਤੋੜ ਕਰੂਗਾ। ਮੇਰਾ ਚੂਲਾ ਵੀ ਟੁੱਟ ਗਿਆ ਸਰ, ਮੇਰੀ ਬਾਂਹ ਵੀ ਕਰੈਕ ਹੋ ਚੁੱਕੀ ਆ। ਪੀਸੀਆਰ ਵਾਲੇ ਲੰਘੇ, ਮੇਰੇ ਘਰਦਿਆਂ ਨੇ ਫੋਨ ਕੀਤਾ ਤੇ ਉਹ ਆਵਾਜ਼ ਮਾਰੀ, ਮੈਂ ਉਦੋਂ ਆਵਾਜ਼ ਮਾਰੀ ਉਹਨਾਂ ਨੂੰ, ਉਹਨਾਂ ਨੇ ਮੇਰੀ ਆਵਾਜ਼ ਨਹੀਂ ਸੁਣੀ। ਸਰ, ਪੈਪਾਂ ਪੂਪਾਂ ਮਾਰੀਆਂ, ਰਾਡਾਂ ਮਾਰੀਆਂ, ਹਾਂਜੀ, ਇੱਟਾਂ ਮਾਰੀਆਂ ਸਿਰ ਦੇ ਵਿੱਚ, ਆਹ ਸੱਸੇ ਆ ਟੋਕਾ ਮਾਰਿਆ ਇੱਥੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। LUDHIANA DAILY NEWS ਦੇਖ ਰਹੇ ਹੋ ਤੁਸੀਂ ਤਾਂ ਮੈਂ ਹਾਂ ਤੁਹਾਡਾ ਆਪਣਾ ਮਨਦੀਪ ਸਿੰਘ। ਇਸ ਵਕਤ ਅਸੀਂ ਮੌਜੂਦ ਹਾਂ ਜੀ ਸਲੇਮ ਟਾਬਰੀ ਥਾਣੇ ਦੇ ਬਾਹਰ, ਜਿੱਥੇ ਕਿ ਸਾਡੇ ਨਾਲ ਇੱਕ ਪਰਿਵਾਰ ਮੌਜੂਦ ਆ। ਉਹਨਾਂ ਦੇ ਕਹਿਣ ਦੇ ਮੁਤਾਬਿਕ ਜੱਸੀਆਂ ਰੋਡ ਦੇ ਉੱਤੇ ਕੁਝ ਅਣਪਛਾਤੇ ਲੋਕਾਂ ਵੱਲੋਂ ਉਹਨਾਂ ਦੇ ਉੱਤੇ ਹਮਲਾ ਕੀਤਾ ਜਾਂਦਾ। ਤੇ ਆਜੋ, ਸਾਡੇ ਨਾਲ ਉਹ ਮੌਜੂਦ ਆ ਬੰਦਾ ਜਿਹਦੇ ਤੇ ਹਮਲਾ ਹੋਇਆ। ਹਾਂਜੀ ਭਾਜੀ, ਕੀ ਨਾਮ ਹੈ ਜੀ?
ਹਨੀ ਕੁਮਾਰ ਸਰ।
ਕੀ ਹੋਇਆ ਸੀਗਾ ਜੀ?
ਸਰ, ਮੈਂ ਰੋਟੀ ਲੈਣ ਜਾ ਰਿਹਾ ਸੀਗਾ ਜੀ, 11:45 ਵਜੇ ਦਾ ਟਾਈਮ ਸੀਗਾ ਜੀ।
ਅੱਛਾ।
ਹਾਂਜੀ, ਤੇ ਸਾਨੂੰ ਬੰਦੇ ਘੇਰ ਕੇ ਕੁੱਟਣ ਲੱਗ ਪਏ ਉੱਥੇ।
ਅੱਛਾ, ਕੌਣ ਸੀਗੇ ਬੰਦੇ ਸੀ?
ਅਣਪਛਾਤੇ ਬੰਦੇ ਸੀਗੇ ਜੀ।
ਕਿੰਨੇ ਕੁ ਜਾਣੇ ਸੀਗੇ ਜੀ?
ਸੱਤ ਜਣੇ ਸੀ ਸਰ, ਇੱਕ ਬੁਲਟ ਤੇ ਸੀਗੇ, ਇੱਕ ਸਪਲੈਂਡਰ ਮੋਟਰਸਾਈਕਲ, ਇੱਕ ਐਕਟਿਵਾ ਸੀਗੀ ਸਰ ਉਹਨਾਂ ਕੋਲ।
ਤੁਸੀਂ ਕਿੰਨੇ ਜਾਣੇ ਸੀਗੇ ਜੀ?
ਅਸੀਂ ਤਿੰਨ ਜਣੇ ਸੀਗੇ ਜੀ।
ਅੱਛਾ ਜੀ।
ਹਾਂਜੀ ਸਰ, ਪਰਸੋਂ ਵੀ ਸਾਡੀ ਮਾੜੀ ਰੰਜਿਸ਼ ਹੋਈ ਸੀਗੀ ਉਹਨਾਂ ਦੇ ਨਾਲ।
ਉਹੀ ਬੰਦੇ ਸੀਗੇ ਜੀ?
ਹਾਂਜੀ, ਉਹੀ ਬੰਦੇ ਸੀਗੇ। ਤੇ ਉਹ ਕਹਿੰਦਾ ਮੈਂ ਮੇਰੇ ਤੰਨੂ ਆਊਗਾ ਤੇ ਤੇਰੀ ਮਤਲਬ ਭੰਨ ਤੋੜ ਕਰੂਗਾ। ਮੇਰਾ ਚੂਲਾ ਵੀ ਟੁੱਟ ਗਿਆ ਸਰ, ਮੇਰੀ ਬਾਂਹ ਵੀ ਕਰੈਕ ਹੋ ਚੁੱਕੀ ਆ।
ਅੱਛਾ ਜੀ।
ਹਾਂਜੀ, ਤੇ ਸਰ ਰੋਟੀ ਲੈਣ ਜਾ ਰਿਹਾ ਸੀਗਾ ਮੈਂ ਤੇ ਬੜੀ ਮਾਰ ਕੁੱਟ ਕੀਤੀ ਤੇ ਮੈਨੂੰ ਅੱਧ ਮਰਿਆ ਕਰਕੇ ਸੱਟ ਗਏ ਸੀਗੇ ਸਰ। ਉੱਥੇ ਕੋਈ ਨਹੀਂ ਆਲੇ ਦੁਆਲੇ ਬੰਦਾ ਸੀਗਾ, 1 ਵਜੇ ਦਾ ਟਾਈਮ ਹੋ ਚੁੱਕਿਆ ਸੀਗਾ ਜੀ ਸਰ। ਪੀਸੀਆਰ ਵਾਲੇ ਲੰਘੇ, ਮੇਰੇ ਘਰਦਿਆਂ ਨੇ ਫੋਨ ਕੀਤਾ ਤੇ ਉਹ ਆਵਾਜ਼ ਮਾਰੀ, ਮੈਂ ਉਦੋਂ ਆਵਾਜ਼ ਮਾਰੀ ਉਹਨਾਂ ਨੂੰ, ਉਹਨਾਂ ਨੇ ਮੇਰੀ ਆਵਾਜ਼ ਨਹੀਂ ਸੁਣੀ। ਜਦੋਂ ਵਾਪਸੀ ਇਹਨਾਂ ਦੀ ਗੱਲ ਸੁਣ ਕੇ ਵਾਪਸੀ ਆ ਰਹੇ ਸੀਗੇ, ਉਦੋਂ ਫੇਰ ਆਵਾਜ਼ ਮਾਰੀ, ਉਦੋਂ ਉਹਨਾਂ ਦੀ ਆਵਾਜ਼ ਮੇਰੀ ਸੁਣ ਲਈ ਉਹਨਾਂ ਨੇ, ਮੇਰੇ ਕੋਲ ਆਏ, ਕਹਿੰਦੇ ਕੀ ਹੋਇਆ ਸਰ ਕਾਕਾ? ਮੈਂ ਕਿਹਾ ਸਰ ਇੱਦਾਂ ਇੱਦਾਂ ਕਰਕੇ ਮੈਨੂੰ 7-8 ਮੁੰਡੇ ਕੁੱਟ ਗਏ ਆ।
ਕਿਸ ਚੀਜ਼ ਨਾਲ ਹਮਲਾ ਹੋਇਆ ਸੀ?
ਸਰ, ਪੈਪਾਂ ਪੂਪਾਂ ਮਾਰੀਆਂ, ਰਾਡਾਂ ਮਾਰੀਆਂ, ਹਾਂਜੀ, ਇੱਟਾਂ ਮਾਰੀਆਂ ਸਿਰ ਦੇ ਵਿੱਚ, ਆਹ ਸੱਸੇ ਆ ਟੋਕਾ ਮਾਰਿਆ ਇੱਥੇ ਜੀ।
ਅੱਛਾ ਜੀ।
ਹਾਂਜੀ, ਤੇ ਮੈਂ ਉੱਥੇ ਘੰਟਾ ਲੰਬੇ ਪਿਆ ਰਿਹਾ। ਪੀਸੀਆਰ ਵਾਲਾ ਸ਼ੁਕਰ ਅਦਾ ਕਰਦਾ ਜੀ, ਜਿਨ੍ਹਾਂ ਨੇ ਮੇਰੀ ਘਰ ਤੱਕ ਸੁਨੇਹਾ ਪਹੁੰਚਾਇਆ, ਨਹੀਂ ਤਾਂ ਮੈਂ ਉੱਥੇ ਤੜਫਦਾ ਰਹਿਣਾ ਸੀਗਾ ਜੀ ਸਾਰੀ ਰਾਤ।
ਅੱਛਾ, ਹੁਣ ਤੁਸੀਂ ਇੱਥੇ ਥਾਣੇ ਆਏ ਹੋ?
ਹਾਂਜੀ। ਹਾਂਜੀ।
ਕੀ ਮੰਗ ਕਰਦੇ ਹੋ ਜੀ?
ਸਰ, ਕੀ ਨਾਮ, ਸਾਡਾ ਇਨਸਾਫ ਕੀਤਾ ਜਾਵੇ। ਹਾਂਜੀ, ਐਸਐਚਓ ਸਾਹਿਬ ਨਾਲ ਮਿਲੇ ਆ, ਉਹ ਕਹਿੰਦੇ ਪਰਚਾ ਦਰਜ ਕਰਾਂਗੇ ਇਹਦਾ।
ਅੱਛਾ ਜੀ।
ਹਾਂਜੀ, ਹਾਂਜੀ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪ੍ਰਿੰਸ ਹੈ ਜੀ।
ਤੁਸੀਂ ਨਾਲ ਹੀ ਸੀਗੇ ਜੀ?
ਹਾਂਜੀ ਭਾਜੀ, ਮੈਂ ਗੱਡੀ ਚਲਾ ਰਿਹਾ ਸੀਗਾ।
ਅੱਛਾ ਜੀ।
ਗੱਡੀ ਚਲਾ ਕੇ ਉਹਨਾਂ ਬੰਦੇ ਆਏ ਬੁਲਟ ਤੇ, ਮੁੰਡੇ ਆਏ, ਉਹਨਾਂ ਨੇ ਆਂਦਿਆਂ ਸਾਰ ਚ ਕੁਛ ਨਹੀਂ ਦੇਖਿਆ, ਚਪੇੜਾਂ ਮਾਰਨ ਲੱਗ ਗਏ।
ਤੁਹਾਡੀ ਪੁਰਾਣੀ ਰੰਜਿਸ਼ ਸੀ ਉਹਨਾਂ ਨਾਲ ਜਾਂ ਕੀ ਸੀ?
ਉਹ ਮੁੰਡਿਆਂ ਨਾਲ ਕੋਈ ਰੰਜਿਸ਼ ਨਹੀਂ ਸੀਗੀ, ਸਾਡੀ ਰੰਜਿਸ਼ ਸੀ ਕਾਸ਼ੀ ਦੇ ਨਾਲ।
ਅੱਛਾ ਜੀ।
ਠੀਕ ਹੈ ਜੀ, ਕਾਸ਼ੀ ਕਹਿੰਦਾ ਸੀ ਮੈਂ ਤੁਹਾਨੂੰ ਤੋੜੂੰਗਾ। ਠੀਕ ਹੈ ਜੀ, ਮੇਰੇ ਯਾਰ ਦੋਸਤ ਆ ਕੰਨੂ ਹੁਣੀ, ਮੈਂ ਉਹ ਬੁਲਾ, ਜਦੋਂ ਆ ਕੇ ਤੁਹਾਡੀ ਬੁੰਡ ਪਾੜ ਕੇ ਜਾਣਗੇ।
ਅੱਛਾ ਜੀ।
ਹਾਂਜੀ, ਤੇ ਸਾਨੂੰ ਕੁੱਟਿਆ ਉਹਨਾਂ ਨੇ, ਅਸੀਂ ਵੀ ਇੱਟਾਂ ਉੱਟਾਂ ਚਲਾਈਆਂ ਉਹਨਾਂ ਵੱਲ। ਜਦੋਂ ਬੰਦੇ ਆਏ, ਮਾੜਾ ਲੰਘਦੇ ਪਏ ਸੀਗੇ, ਉਹ ਭੱਜ ਲਏ ਜੀ। ਭੱਜ ਲਏ ਜੀ, ਅਸੀਂ ਵੀ ਗੱਡੀ ਲੈ ਕੇ ਨਿਕਲ ਆਏ ਉਹ ਆਪਣੇ ਘਰ ਵੱਲ ਨੂੰ ਗੱਡੀ ਲਾ ਕੇ ਅਸੀਂ ਜਦੋਂ।
ਮਹੱਲੇ ਦੇ ਬੰਦੇ ਸਰ?
ਹਾਂਜੀ, ਅਸੀਂ ਇੱਕੋ ਮੁਹੱਲੇ ਦੇ ਹਾਂ ਜੀ।
ਅੱਛਾ, ਤੇ ਜਿਨ੍ਹਾਂ ਨੇ ਹਮਲਾ ਕੀਤਾ ਉਹ ਵੀ ਉਹ ਤੁਹਾਡੇ ਨਾਲ ਹੀ ਰਹਿੰਦੇ ਜੀ?
ਉਹ ਸਾਡੇ ਨਾਲ ਨਹੀਂ ਰਹਿੰਦੇ।
ਹਾਂਜੀ।
ਉਹ ਪਤਾ ਨਹੀਂ ਕਿੱਥੋਂ ਆਏ, ਉਹ ਕਹਿੰਦੇ ਸਾਨੂੰ ਕਾਸ਼ੀ ਨੇ ਭੇਜਿਆ, ਤੁਸੀਂ ਕਾਸ਼ੀ ਨਾਲ
ਜਿਹੜੇ ਕਾਸ਼ੀ ਦੀ ਗੱਲ ਕਰ ਰਹੇ ਹੋ, ਉਹ ਕਿੱਥੇ ਰਹਿੰਦਾ ਜੀ?
ਉਹ ਰਹਿੰਦਾ ਜੀ ਇੱਥੇ ਸ਼ਮਸ਼ਾਨ ਘਾਟ ਕੋ, ਸਲੇਮ ਟਾਬਰੀ।
ਚਿੱਟਾ ਵੇਚਦਾ ਜੀ ਉਹ।
ਹਾਂਜੀ, ਉਹ ਧਮਕੀਆਂ ਦੇ ਰਿਹਾ ਸੀ ਸਾਨੂੰ।
ਠੀਕ ਹੈ ਜੀ।
ਹਾਂਜੀ, ਸਾਡੇ ਮਹੱਲੇ 'ਚ ਵੀ ਆ ਕੇ ਘਰ ਦੇ ਕੋਲ ਆਟੋ ਤੋੜਿਆ ਉਹਨਾਂ ਨੇ, ਵੀਡੀਓ ਸਾਰੀ ਬਣੀ ਹੈ ਜੀ।
ਅੱਛਾ, ਉਹ ਕੀ ਹੈ ਜੀ ਕਾਸ਼ੀ?
ਕੈਮਰੇ। ਕਾਸ਼ੀ ਚਿੱਟਾ ਵੇਚਦਾ ਜੀ।
ਅੱਛਾ।
ਉਹ ਕਹਿੰਦਾ ਮੇਰਾ ਚਿੱਟਾ ਕੋਈ ਬੰਦ ਨਹੀਂ ਕਰਵਾ ਸਕਦਾ।
ਕਿੰਨੇ ਕੁ ਟਾਈਮ ਤੋਂ ਵੇਚਦਾ ਆ, ਕੰਮ ਕਰਦਾ?
ਉਹਨੂੰ 3-4 ਸਾਲ ਹੋ ਗਏ ਆ ਜੀ, ਪਰਚੇ ਵੀ ਉਹਨਾਂ ਦੇ ਚਿੱਟੇ ਦੇ ਹੈਗੇ ਆ ਜੀ। ਹਾਂਜੀ, ਹਿਮਾਚਲ ਪਰਚਾ ਜੀ, ਸਲੇਮ ਟਾਬਰੀ ਥਾਣੇ ਪਰਚਾ ਜੀ, ਚੋਰੀਆਂ ਵੀ ਕਰਦਾ ਰਿਹਾ ਪਹਿਲਾਂ ਜੀ।
ਅੱਛਾ, ਤੇ ਪੁਲਿਸ ਨੂੰ ਪਤਾ ਨਹੀਂ ਇਸ ਬਾਰੇ ਕਿ ਉਹ ਤੁਹਾਡੇ ਮਹੱਲੇ ਦੇ ਵਿੱਚ ਜਾਂ ਤੁਹਾਡੇ ਏਰੀਆ ਦੇ ਵਿੱਚ ਚਿੱਟੇ ਦਾ ਕੰਮ ਕਰਦਾ ਜੀ?
ਨਹੀਂ, ਹਜੇ ਨਹੀਂ ਪਤਾ ਸੀਗਾ ਜੀ, ਹੁਣ ਦੱਸਿਆ ਅਸੀਂ ਉਹਨਾਂ ਨੂੰ।
ਅੱਛਾ ਜੀ।
ਉਹ ਕਹਿੰਦੇ ਹੁਣੇ ਚੱਕ ਕੇ ਲਿਆਉਂਦੇ ਹਾਂ ਜੀ ਅਸੀਂ।
ਠੀਕ ਹੈ ਜੀ।
ਸਾਰੀ ਜੋ ਤੁਹਾਡਾ ਅਸੀਂ ਮੰਗ ਕਰਦੇ ਹਾਂ ਜੀ ਸਾਡਾ ਇਨਸਾਫ ਮਿਲੇ, ਜਿਹੜੇ ਬੰਦਿਆਂ ਨੇ ਕੁੱਟਮਾਰ ਕੀਤੀ ਆ ਉਹ ਬੰਦੇ ਚੱਕੇ ਜਾਣ, ਵੀਡੀਓ ਅਸੀਂ ਸਭ ਕੁਝ ਲਿਆ ਕੇ ਦਿੰਨੇ ਆ ਜੀ, ਉਹ ਬੰਦੇ ਫੜੇ ਜਾਣ।
ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ? ਤੇ ਹਾਂਜੀ, ਤੁਹਾਡਾ ਬੇਟਾ ਜੀ?
ਹਾਂਜੀ।
ਅੱਛਾ, ਕੀ ਹੋਇਆ ਸੀਗਾ?
ਇਹ ਲੜਾਈ ਝਗੜਾ ਹੋਇਆ। ਹਾਂਜੀ, ਪਹਿਲਾਂ ਇੱਕ 2-3 ਦਿਨ ਹੋਈ ਇਹਨਾਂ ਦੀ ਬਹਿਸ ਸਾਈ ਕਾਂਸ਼ੀ ਨਾਲ। ਉਹ ਕਹਿੰਦਾ ਤੁਹਾਡੀਆਂ ਲੱਤਾਂ ਤੋੜਾਂਗਾ, ਤੁਹਾਨੂੰ ਸਾਰਿਆਂ ਨੂੰ ਕੁੱਟ ਕੇ ਜਾਵਾਂਗਾ ਘਰੇ।
ਅੱਛਾ ਜੀ।
ਤੇ ਇਹਨਾਂ ਦੀ ਬਾਹਰੋਂ ਬਾਹਰ ਹੋ ਗਈ ਸੀ, ਮੈਨੂੰ ਨਹੀਂ ਇਹਨਾਂ ਨੇ ਦੱਸਿਆ, ਬਾਅਦ ਵਿੱਚ ਦੱਸਿਆ ਵੀ ਇੱਦਾਂ ਦਾ ਗੱਲ ਹੋ ਗਈ। ਚਲੋ ਮੈਂ ਕਿਹਾ ਗੱਲ ਖਤਮ ਹੋ ਗਈ, ਬੱਚਿਆਂ ਬੱਚਿਆਂ ਦੀ ਗੱਲ ਹੋਈ ਹੈ। ਤੇ ਅੱਜ ਉਹਨਾਂ ਨੇ ਕੱਲ੍ਹ ਇਹਨਾਂ ਨੂੰ ਫਿਰ ਘੇਰ ਕੇ ਰਾਤੀ ਬਹਿ ਗਏ।
ਅੱਛਾ
ਤੇ ਕਹਿੰਦੇ ਤੁਹਾਨੂੰ ਪਛਾਣੇ ਨਹੀਂ, ਤੁਸੀਂ ਜਾਓਗੇ ਜਦੋਂ ਤੁਹਾਨੂੰ ਕੁੱਟਾਂਗੇ।
ਅੱਛਾ ਜੀ।
ਕਾਂਸ਼ੀ ਤੇ ਇਹਨੇ
ਉਹਨਾਂ ਨਾਲ ਪੁਰਾਣੀ ਕੋਈ ਰੰਜਿਸ਼ ਹੈ ਤੁਹਾਡੀ ਜਾਂ ਕਿਸ ਤਰ੍ਹਾਂ?
ਨਹੀਂ, ਪੁਰਾਣੀ ਪਹਿਲਾਂ ਤਾਂ ਇਹਦੀ ਯਾਰੀ ਦੋਸਤੀ ਹੈਗੀ ਸੀ, ਆਂਦਾ ਜਾਂਦਾ ਸੀ, ਇਹਦੇ ਪਿਓ ਨਾਲ ਵੀ ਮੇਰੇ ਘਰਦਿਆਂ ਨਾਲ ਹੈਗੀ ਸੀ ਬਣੀ ਬਣਾਈ। ਪਤਾ ਨਹੀਂ ਇਹਦੇ ਕਿਤੇ ਮਨ 'ਚ ਕੀ ਆਇਆ ਕਾਂਸ਼ੀ ਦੇ, ਇਹਦਾ ਬੱਚਿਆਂ ਦੇ ਨਾਲ ਕਰਨ ਲੱਗ ਗਿਆ।
ਮੁੰਡੇ ਜਿਹਦੇ ਤੁਹਾਡੇ ਮੁੰਡੇ ਤੇ ਸੱਟਾਂ ਵੱਜੀਆਂ, ਉਹ ਕਰਦਾ ਕੀ ਹੈ ਜੀ?
ਕੌਣ? ਇਹ ਡੱਬਿਆਂ ਦਾ ਕੰਮ ਕਰਦਾ ਜੀ, ਗੱਤੇ ਦਾ ਕੰਮ ਕਰਦਾ ਜੀ।
ਅੱਛਾ ਜੀ।
ਹਾਂਜੀ, ਕੈਰੀ ਬੈਗ ਬਣਾਉਂਦੇ ਸੀ, ਗੱਤੇ ਦਾ ਕੰਮ ਕਰਦੇ।
ਹੁਣ ਤੁਸੀਂ ਕੰਪਲੇਂਟ ਕਰਤੀ ਹੈ ਜੀ?
ਹਾਂਜੀ, ਕਰ ਦਿੱਤੀ। ਸਰ ਕਹਿੰਦੇ ਕੋਈ ਨਹੀਂ, ਤੁਹਾਡਾ ਇਨਸਾਫ ਨਿਕਲੂਗਾ, ਅਸੀਂ ਤੁਹਾਨੂੰ ਟੈਨਸ਼ਨ ਨਾ ਲਓ ਮਾਤਾ ਜੀ, ਤੁਹਾਨੂੰ ਕਰਕੇ ਦਿਖਾਵਾਂਗੇ। ਹਾਂਜੀ।
ਮੈਨੂੰ ਵੀ
ਤੇ ਇਹ ਸੀਗੇ ਸਾਡੇ ਨਾਲ ਪਰਿਵਾਰਕ ਮੈਂਬਰ, ਜਿਨ੍ਹਾਂ ਨੇ ਥਾਣੇ ਦੇ ਵਿੱਚ ਆ ਕੇ ਐਸਐਚਓ ਸਾਹਿਬ ਨੂੰ ਕੰਪਲੇਂਟ ਕੀਤੀ ਹੈ ਤੇ ਇਨਸਾਫ ਦੀ ਮੰਗ ਕੀਤੀ ਹੈ। ਤੇ ਦੇਖਦੇ ਰਹੋ ਤੁਸੀਂ LUDHIANA DAILY NEWS।
Poonam.
ਕਿਹੜਾ ਮਹੱਲਾ ਹੈ ਇਹ?
ਜੱਸੀਆਂ ਪਿੰਡ।
ਕੀ ਗੱਲਬਾਤ ਹੋਈ ਸੀਗੀ ਰਾਤੀ ਸਾਰੀ?
रात को 5-6 लड़के आए, तोड़ फोड़ मचाने लगे। एक्टिवा यहाँ हमारा खड़ा था, बंदे आए थे हमारे घर में, उनका एक्टिवा भी तोड़ दिया, उधर ऑटो तोड़ने लगा। बस।
हाँ, तलवार उलवार सब कुछ था।
तलवार था, डंडे था और लोहा का रड उड सारे लिए हुए थे।
वो लड़के आगे भी इस मोहल्ले में कभी आए हैं वो?
नहीं, पहली बार देखे थे, वो भी रात को 12:30 बजे।
कितने बजे का समय था वो रात?
12:30।
ਨਾਮ ਆ ਤੁਹਾਡਾ?
ਸਾਡਾ ਕਿਰਨ ਨਾਮ ਹੈ ਮੈਡਮ।
ਕੀ ਮਾਮਲਾ ਕੀ ਹੋਇਆ ਸੀਗਾ?
ਸਰ, ਸਾਡੇ ਨਾ 12:30 ਵਜੇ ਦੇ ਕਰੀਬ ਸਾਡੇ 5-6 ਮੁੰਡੇ ਆਏ ਨੇ ਇੱਥੇ, ਸਾਡੇ ਦਰਵਾਜ਼ੇ ਤੇ ਇਹਨਾਂ ਨੇ ਹਮਲਾ ਕੀਤਾ। ਇਹਨਾਂ ਦੀ ਲੜਾਈ ਸੀ, ਹੁਣ ਸਾਨੂੰ ਨਹੀਂ ਪਤਾ ਉਹ ਬੰਦੇ ਕੌਣ ਸੀ। ਜੇ ਮੇਰੇ ਪਾਪਾ ਬਾਹਰ ਨਿਕਲਦੇ ਪਏ ਸੀ, ਉਹਨਾਂ ਨੇ ਕੀ ਪਤਾ ਹਥਿਆਰ ਨਾਲ ਵੱਢ ਵੁੱਢ ਦੇਣਾ ਸੀ। ਵਿੱਚ ਇਹਨਾਂ ਦੀ ਲੜਾਈ ਹੈ, ਠੀਕ ਹੈ ਸਰ। ਬਸ ਉਸ ਤੋਂ ਬਾਅਦ ਇਹਨਾਂ ਨੇ ਸਾਡਾ ਦਰਵਾਜ਼ਾ ਭੰਨਿਆ, ਕਿਰਪਾਨਾਂ ਲੈ ਕੇ, ਹਥਿਆਰਾਂ ਲੈ ਕੇ, ਸਾਡਾ ਕੈਮਰਾ ਭੰਨਿਆ ਵਾ ਉਹਨਾਂ ਨੇ। ਉਹ 5 ਕੁ ਜਣੇ ਤਾਂ ਹੈਗੇ ਸੀਗੇ, ਐਕਟਿਵਾ ਤੇ ਸੀ। ਪਹਿਲਾਂ ਉਹਨਾਂ ਨੇ ਰਾਊਂਡ ਲਗਾਇਆ, ਉਹਨਾਂ ਦੇ ਹਥਿਆਰ ਸੀਗਾ, ਫਿਰ ਉਹ ਪੈਦਲ ਆਏ ਇੱਧਰੋਂ ਦੀ। ਹਾਂਜੀ, ਉਹਨਾਂ ਕੋਈ ਕਵਰ ਨਹੀਂ ਸੀ ਫੇਸ।
ਕਵਰ ਵਗੈਰਾ ਕੀਤੇ ਸੀ?
कुछ नहीं।
ਕੋਈ ਕਵਰ ਨਹੀਂ ਸੀ ਸਰ। ਇਹ ਸਾਨੂੰ ਨਹੀਂ ਪਤਾ, ਪਹਿਲਾਂ ਨਹੀਂ ਆਏ। ਵੈਸੇ ਇੱਥੇ ਬਹੁਤ ਆਂਦੇ ਆਂਦੇ ਜਾਂਦੇ ਰਹਿੰਦੇ ਆ, ਕਦੀ ਕੋਈ ਕਦੀ ਕੋਈ ਇੱਥੇ ਆਂਦਾ ਹੀ ਜਾਂਦਾ ਰਹਿੰਦਾ ਸਰ। ਹਾਂਜੀ।
ਮਤਲਬ ਤੁਹਾਡੇ ਗੁਆਂਢੀਆਂ ਨਾਲ ਕਿੱਦਾਂ, ਮਤਲਬ ਉਹਨਾਂ ਦੀ ਕੋਈ ਰੰਜਿਸ਼ ਵਗੈਰਾ ਸੀ?
ਸਰ, ਇਹ ਇਹਨਾਂ ਨੂੰ ਪਤਾ, ਇਹਨਾਂ ਕਰਕੇ ਹੀ ਹੋਈ ਹੈ, ਸਾਨੂੰ ਨਹੀਂ ਪਤਾ ਇਹਨਾਂ ਨਾਲ ਰੰਜਸ ਹੈ ਕੀ ਹੈ, ਇਹ ਸਾਨੂੰ ਨਹੀਂ ਪਤਾ, ਬਸ ਇਹਨਾਂ ਕਰਕੇ ਹੀ ਹੋਈ ਹੈ।
ਮਹੱਲੇ ਦਾ ਕਿੰਨਾ ਕਿੰਨਾ ਦਾ ਨੁਕਸਾਨ ਕੀਤਾ ਗਿਆ?
ਸਰ, ਇਹਨਾਂ ਦੇ ਐਕਟਿਵਾ ਤੋੜੀ, ਇਹਨਾਂ ਦੇ ਗੈਸਟ ਆਏ ਹੋਏ ਸੀਗੇ, ਠੀਕ ਹੈ। ਸਾਡਾ ਕੈਮਰਾ ਭੰਨਿਆ, ਸਾਡਾ ਦਰਵਾਜ਼ਾ ਭੰਨਿਆ, ਸਾਡਾ ਇੰਨਾ ਕੁ ਜ਼ਿਆਦਾ ਦਰਵਾਜ਼ਾ ਭੰਨਿਆ ਨਾ ਕਿ ਬਸ ਉਹ ਟੁੱਟਿਆ ਨਹੀਂ ਹੈਗਾ, ਨਹੀਂ ਤਾਂ ਟੁੱਟ ਸਕਦਾ ਸੀ, ਅੰਦਰ ਵੜ ਸਕਦੇ, ਕੁਝ ਵੀ ਕਰ ਸਕਦੇ ਸੀ, ਠੀਕ ਹੈ ਸਰ।
ਮਤਲਬ ਲੜਾਈ ਝਗੜਾ ਇਹਨਾਂ ਨਾਲ?
ਲੜਾਈ ਚ ਸਰ ਸਾਡੇ ਨਾਲ ਕੋਈ ਲੜਾਈ ਝਗੜਾ ਨਹੀਂ, ਇਹਨਾਂ ਨਾਲ ਵੀ ਨਹੀਂ ਕੋਈ ਲੜਾਈ ਝਗੜਾ, ਨਾ ਸਾਡੇ ਨਾਲ। ਸਿਰਫ ਇਹਨਾਂ ਨੇ ਆ ਕੇ ਇਹਨਾਂ ਦਾ ਆਟੋ ਵੇਖ ਕੇ, ਇਹਨਾਂ ਦੇ ਆਟੋ ਦਾ ਨੰਬਰ ਵੇਖਿਆ, ਨੰਬਰ ਵੇਖ ਕੇ ਇਹਨਾਂ ਨੇ ਸਾਡਾ ਇਹ ਆਟੋ ਇੱਥੇ ਲੱਗਾ ਹੋਇਆ ਸੀ ਸਾਡੇ ਬੂਹੇ ਅੱਗੇ, ਇਹਨਾਂ ਨੇ ਇਹ ਸੋਚਿਆ ਵੀ ਇਹ ਸਾਡਾ ਘਰ ਹੈ, ਇਹਨਾਂ ਦਾ ਘਰ ਵਾ, ਠੀਕ ਹੈ, ਭੁਲੇਖਾ ਲੱਗ ਗਿਆ ਉਹਨਾਂ ਨੂੰ ਤੇ ਉਹਨਾਂ ਨੇ ਆ ਕੇ ਦਰਵਾਜ਼ਾ ਭੰਨਿਆ ਉਹਨਾਂ ਨੂੰ।
ਇਹ ਸਾਰੇ ਇਹਨਾਂ ਦੀ ਕੋਈ ਆਪਸੀ ਰੰਜਿਸ਼ ਹੈ ਕੋਈ। ਅੱਛਾ ਹਾਂ, ਆਪਸੀ ਰੰਜਿਸ਼ ਦੇ ਕਰਕੇ ਨਾ ਪਹਿਲਾਂ ਵੀ ਇੱਕ ਦੋ ਦਿਨ ਇਹਨਾਂ ਦੀ ਬਹਿਸ ਵਸਾਈ ਹੋਈ ਸੀਗੀ। ਚਲੋ ਉਦੋਂ ਦੇ ਵਿੱਚ ਵੀ ਬੰਦਿਆਂ ਨੇ ਪੈ ਕੇ ਤੇ ਕਰਵਾ ਦਿੱਤਾ ਸੀਗਾ। ਤੇ
ਰਾਤ ਸਰ ਕਿੰਨੇ ਕਿੰਨੇ ਵਜੇ ਦਾ ਵਾਕਿਆ ਸੀਗਾ ਤੇ ਕਿੰਨੇ ਕੁ ਮੁੰਡੇ
ਸਰ, ਇਹ ਕਲੀਅਰ 11:45 ਵਜੇ ਦਾ ਦੱਸਦੇ ਆ ਜੀ, ਤੇ 11:45 ਵਜੇ ਕਹਿੰਦੇ 11:30 ਵਜੇ ਅਸੀਂ ਠੇਕਾ ਬੰਦ ਕਰ ਦਿੰਦੇ ਆ।
ਸਰ, ਇੱਕ ਕਾਂਸ਼ੀ ਦੇ ਇੱਕ ਬਾਬੇ ਦਾ ਨਾਮ ਦੱਸਿਆ ਜਾ ਰਿਹਾ, ਜਿਹਦੇ ਵਿੱਚ ਕਾਰਵਾਈ ਕੀ ਕੀਤੀ ਜਾਊਗੀ ਕਿ ਉਹਨਾਂ ਨੇ ਬੰਦੇ ਭੇਜੇ ਨੇ, ਕੋਈ ਮੁੰਡਾ ਦੱਸ ਰਿਹਾ ਖੁਦ।
ਇਹ ਸਰ ਹੁਣ ਜਦੋਂ ਆਪਾਂ ਇਕੱਠੇ ਬਵਾਂਗੇ, ਇਕੱਠੇ ਕਰਾਂਗੇ ਸਾਰਿਆਂ ਨੂੰ, ਫਿਰ ਉਦੋਂ ਸਾਰਾ ਪਤਾ ਲੱਗੂਗਾ। ਇੱਦਾਂ ਹੁਣ ਹਰ ਇੱਕ ਨੇ ਆਖਣਾ ਮੈਂ ਇੰਨਾ ਇੱਦਾਂ ਕਰਨਾ, ਮੈਂ ਇੱਦਾਂ ਕਰਨਾ, ਕਿ ਨਹੀਂ? ਵੀ ਜਦੋਂ ਆਪਾਂ ਫਿਰ ਜਦੋਂ ਸਾਰਿਆਂ ਨੂੰ ਬਹਾਵਾਂਗੇ ਤੇ ਬਹਾ ਕੇ ਜਦੋਂ ਗੱਲ
ਦੱਸਿਆ ਕਿ ਮੇਰਾ ਚੂੜਾ ਵੀ ਤੋੜਤਾ, ਮੇਰਾ ਸਿਰ ਦਾ ਸਿੱਧੀ।
ਸਰ ਉਹੀ ਤੇ ਗੱਲ ਕਰ ਰਹੇ ਨਾ ਕਿ ਜਦੋਂ ਆਪਾਂ ਸ਼ਾਮਾਂ ਨੂੰ ਬੈਠੇ ਜਾਂ ਕੱਲ੍ਹ ਬੈਠੇ, ਉਹਦੇ ਵਿੱਚ ਫਿਰ ਆਪਣਾ ਇਹ ਸਾਰਾ ਕੋਈ ਮੁੱਦਾ ਚੁੱਕਿਆ ਜਾਊਗਾ। ਉਹਦੇ ਵਿੱਚ ਜਿਹੜੀ ਪਾਰਟੀ ਜਵਾਬ ਦੇਈ ਆ, ਆਪੇ ਜਵਾਬ ਦਊਗੀ ਉਹ, ਠੀਕ ਨਹੀਂ?